ਸਰ ਹਰ ਚੰਗਾ ਚਲੋ ਕੱਲ ਸਾਨੂੰ ਇੱਕ ਸਿਕਰਟ ਇਨਫੋਰਮੇਸ਼ਨ ਮਿਲੀ ਸੀਗੀ ਕਿ ਇੱਕ ਸੀਨੀਅਰ ਪਿੰਡ ਦੇ ਵਿੱਚ ਇੱਕ ਯਾਦਵਿੰਦਰ ਸਿੰਘ ਨਾਮ ਦਾ ਇੱਕ لڑਕਾ ਰਹਿੰਦਾ ਇਹ ਖੇਤੀਬਾੜੀ ਦਾ ਬੇਸਿਕਲੀ ਕੰਮ ਕਰਦਾ ਤੇ ਇਹਨੇ ਆਪਣੇ ਫਾਦਰ ਨਾਲ ਜਿੱਦੀ ਲੜਾਈ ਹੋਈ ਸੀਗੀ ਤੇ ਉਹਦਾ ਜਿਹੜਾ ਹੈਗਾ ਇਹਨੇ ਕਤਲ ਕਰ ਦਿੱਤਾ ਸੋ ਉਸ ਬੰਦੇ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਠੰਡਾ ਵੱਲੋਂ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਸੀਗੀਆਂ ਇਹਦੇ ਦੌਰਾਨੇ ਜਿਹੜੀ ਪੜਤਾਲ ਦੇ ਵਿੱਚ ਇਹ ਪਤਾ ਲੱਗਾ ਵੀ ਜਿਹੜਾ ਯਾਦਵਿੰਦਰ ਸਿੰਘ ਹੈ ਇਹ ਮਿਤੀ 20 ਤਰੀਕ ਨੂੰ ਦੁਪਹਿਰ ਦੇ ਕਰੀਬ 3 ਵਜੇ ਆਪਣੇ ਫਾਦਰ ਦੇ ਨਾਲ ਘਰ ਦੇ ਵਿੱਚ ਜਦੋਂ ਇਕੱਲਾ ਸੀਗਾ ਤਾਂ ਉਹਦੇ ਨਾਲ ਇਸੇ ਫਾਦਰ ਦੇ ਨਾਲ ਲੜਾਈ ਹੋ ਜਾਂਦੀ ਹੈ ਇਹਨਾਂ ਦਾ ਪ੍ਰਾਪਰਟੀ ਸਬੰਧੀ ਪਹਿਲਾਂ ਵੀ ਡਿਸਪੂਟ ਚੱਲ ਰਿਹਾ ਸੀਗਾ ਤੇ ਉਸ ਦਿਨ ਵੀ ਆਪਣੇ ਪਿਤਾ ਤੋਂ ਜ਼ਮੀਨ ਦੀ ਮੰਗ ਕਰ ਰਿਹਾ ਸੀਗਾ ਉਸ ਸਬੰਧ ਦੇ ਵਿੱਚ ਜਦੋਂ ਇਹਨਾਂ ਦੀ ਆਪਸ ਦੇ ਵਿੱਚ 3 ਵਜੇ ਬਹਿਸ ਹੋ ਜਾਂਦੀ ਹੈ ਬਹਿਸ ਤੋਂ ਬਾਅਦ ਜਿਹੜੀ ਗੱਲ ਇੰਨੀ ਵੱਧ ਗਈ ਕਿ ਇਹਨੇ ਆਪਣੇ ਪਿਤਾ ਦੀ ਜਿਹੜੀ 12 ਬਾਰਬੋਰਡ ਰਾਈਫਲ ਸੀਗੀ ਉਹ ਉਹਦੇ ਨਾਲ ਉਹਨੂੰ 2 ਫਾਇਰ ਮਾਰ ਕੇ ਉਹਦਾ ਪਿਓ ਦਾ ਇਹਨੇ ਕਤਲ ਕਰ ਦਿੱਤਾ ਉਸ ਤੋਂ ਬਾਅਦ ਇਹਨੇ ਜਿਹੜੇ ਆਪਣੇ ਮੇਨ ਮੈਂ ਕੁਝ ਬੰਦੇ ਸੀਗੇ ਰਿਸ਼ਤੇਦਾਰ ਬੁਲਾ ਕੇ ਇਹਨੇ ਘਰ ਦੇ ਵਿੱਚ ਹੀ ਲੱਕੜਾ ਇਕੱਠੀਆਂ ਕਰਕੇ ਉਹਦਾ ਅੰਤਿਮ ਸੰਸਕਾਰ ਜਿਹੜਾ ਸੀਗਾ ਘਰ ਦੇ ਵਿੱਚ ਕਰਤਾ ਤੇ ਇਹਨੇ ਜਿਹੜੀ ਇਨਫਾਰਮੇਸ਼ਨ ਜਿਹੜੀ ਹੈਗੀ ਹੈ ਕਿਸੇ ਨੂੰ ਅ ਗੇ ਸ਼ੇਅਰ ਨਹੀਂ ਕੀਤੀ ਵੀ ਮੈਂਨ ਗੋਲੀਆਂ ਮਾਰੀਆਂ ਜਾਂ ਦਾ ਕਤਲ ਕੀਤਾ ਤੇ ਇਹਦੀ লাশ ਜਿਹੜੀ ਹੈਗੀ ਉਹਦਾ ਜਿਹੜਾ ਖੁਰਦੂਪੁਰ ਤੋਂ ਵੀ ਕੀਤਾ ਸੋ ਸਬੰਧ ਦੇ ਵਿੱਚ ਅ ਥਾਣਾ ਥਰਮਲ ਦੇ ਵਿੱਚ 75 ਨੰਬਰ ਐਫ ਆਈ ਆਰ ਅੰਡਰ ਸੈਕਸ਼ਨ 103 ਬੀ ਐਨ ਐਸ ਤੇ ਆਰਮਜੈਕਟ ਦੇ ਤਹਿ ਦਰਜ ਕੀਤੀ ਹੈ ਜਿਹੜਾ ਬੰਦਾ ਹੈਗਾ ਯਾਦਵਿੰਦਰ ਸਿੰਘ ਸਨ ਆਫ ਬਰਿੰਦਰ ਸਿੰਘ ਉਮਰ ਕਰੀਬ 49 ਸਾਲ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਦੁਰਾਨੇ ਪੁਸ਼ਗੀਸ਼ ਜਿਹੜਾ ਹੈਗਾ ਇਹਨੇ ਕਬੂਲ ਕੀਤਾ ਵੀ ਇਹਨੇ ਆਪਣੇ ਫਾਦਰ ਦਾ ਜਿਹੜਾ ਸੀਗਾ ਗੋਲੀ ਮਾਰ ਕੇ ਕਤਲ ਕੀਤਾ ਇਹ ਜਿਹੜੀ ਵੈਪਨ ਸੀਗਾ 12 ਬੋਰ ਦੀ ਰਾਈਫਲ ਹੈਗੀ ਆ ਜੋ ਇਹਨੇ ਪੁਸ਼ਗੀਸ਼ ਦੇ ਵਿੱਚ ਮੰਨਿਆ ਉਸ ਬੰਦੀ ਅਸੀਂ ਜਿਹੜੀ ਹੈਗੀ ਆ ਤੇ ਬਰਾਮਦ ਕਰਾਉਣੀ ਬਾਕੀ ਆ ਆ ਸੈਕੰਡਲੀ ਜਿਹੜੀ ਇਹਨੇ ਉਹਦੀ ਸੰਸਕਾਰ ਕੀਤਾ ਸੀਗਾ ਘਰ ਦੇ ਵਿੱਚ ਹੀ ਅੱਗ ਲਾ ਕੇ ਉਹਨੂੰ ਸਾੜ ਦਿੱਤਾ ਸੀਗਾ ਲਾਸ਼ ਨੂੰ ਉਸ ਬੰਦੀ ਅਸੀਂ ਜਦੋਂ ਉੱਥੇ ਸਰਚ ਸਾਡੀ ਫੋਰੈਂਸਿਕ ਟਾਈਮ ਟੀਮ ਵੱਲੋਂ ਸਰਚ ਕੀਤੀ ਗਈ ਤਾਂ ਜਿਹੜੀਆਂ ਹੱਡੀਆਂ ਹੈਗੀਆਂ ਉਹਨੂੰ ਜਿਹੜੀ ਬੋਨਸ ਹੈਗੀਆਂ ਉਹ ਸਾਨੂੰ ਮਿਲੀਆਂ ਨੇ ਜੋ ਸੀ ਫਰੈਂਸਿਕ ਅਨਲਿਸਿਸ ਵਾਸਤੇ ਜਿਹੜੀ ਹੈਗੀ ਫਰਦਰ ਪ੍ਰोसीडिंग ਵਾਸਤੇ ਭੇਜ ਦਵਾਂਗੇ ਸੈਕੰਡਲੀ ਜਿਹੜੀ ਉੱਥੇ ਇੱਕ ਮੰਜਾ ਸੀਗਾ ਜਿਸ ਦੇ ਉੱਪਰ ਇੱਕ ਬਲੱਡ ਦੇ ਸਾਨੂੰ ਸੈਂਪਲ ਮਿਲੇ ਨੇ ਜੋ ਮੋਸਟ ਪ੍ਰੋਬਬਲੀ ਜਿਹੜੇ ਹੈਗੇ ਨੇ ਬਰਿੰਦਰ ਸਿੰਘ ਜਿਹੜਾ ਦਾ ਪਿਤਾ ਹੈਗਾ ਉਹਦਾ ਜਿਹੜਾ ਬਲੱਡ ਦੇ ਹੈਗੇ ਨੇ ਨਿਸ਼ਾਨ ਹੈਗੇ ਨੇ ਸੋ ਸਾਰੇ ਅੰਗਲਾਂ ਤੋਂ ਅਸੀਂ ਜਿਹੜੀ ਤਫ਼तीश ਕਰ ਰਹੇ ਹਾਂ ਮੇਨ ਬੇਸਿਕਲੀ ਚੀਜ਼ ਇਹ ਹੈਗੀ ਹੈ ਵੀ ਜਗਵਿੰਦਰ ਸਿੰਘ ਨੇ ਆਪਣੇ ਪਿਓ ਦੇ ਨਾਲ 20 ਤਰੀਕ ਨੂੰ ਲੜਾਈ ਦੇ ਦੌਰਾਨ ਗੋਲੀ ਮਾਰ ਕੇ ਉਹਨੂੰ ਮਾਰ ਦਿੱਤਾ ਤੇ ਮਾਰਨ ਤੋਂ ਬਾਅਦ ਘਰ ਦੇ ਵਿੱਚ ਹੀ ਲੱਕੜਾ ਇਕੱਠਾ ਕਰਕੇ ਉਹਨੂੰ ਉੱਥੇ ਲਾਸ਼ ਨੂੰ ਛਾੜ ਦਿੱਤਾ ਸੀ ਸਮਝਿਆ ਰੋਝਿਆ ਅੰਜਸਤੀ ਹੈਗੀ ਸੀ ਕਿ ਇਹਨੇ ਇਹ ਪਰਿਵਾਰ ਦੇ ਵਿੱਚ ਜਿਹੜੀ ਤਫਤੀਸ਼ ਦੇ ਵਿੱਚ ਨਿਕਲ ਗਈ ਇਹ ਗੱਲ ਸਾਹਮਣੇ ਇਹ ਵੀ ਇਹਨੇ ਪਿਤਾ ਤੋਂ ਜਿਹੜਾ ਹੈਗਾ ਜ਼ਮੀਨ ਮੰਗਦਾ ਸੀਗਾ ਉਹਦਾ ਜਿਹੜਾ ਫਾਦਰ ਸੀਗਾ ਉਹਨੂੰ ਜ਼ਮੀਨ ਦੇਣ ਤੋਂ ਉਸਨੇ ਵਾਣਾ ਕਰ ਦਿੱਤਾ ਸੀਗਾ ਕਿਉਂਕਿ ਕੁਝ ਜ਼ਮੀਨ ਉਹਨੇ ਵੰਡ ਕੇ ਦੇ ਦਿੱਤੀ ਸੀਗੀ ਤੇ ਅੱਗੇ ਇਹ ਹੋਰ ਉਸਦੇ ਕੋਲ ਜ਼ਮੀਨ ਨਹੀਂ ਮੰਗ ਕਰ ਰਹਾ ਸੀ ਪੈਸੇ ਨਹੀਂ ਮੰਗ ਕਰ ਰਹਾ ਸੀਗਾ ਸੋ ਪਹਿਲਾਂ ਵੀ ਇਹਨਾਂ ਦੇ ਕਈ ਵਾਰ ਤਕਰਾਰ ਹੋਏ ਸੀਗੇ ਤੇ 20 ਲੀਕ ਨੂੰ ਤਕਰਾਰ ਇੰਨੀ ਵੱਧ ਗਈ ਵੀ ਇਹਨੇ ਜਿਹੜੀ ਹੈਗੀ ਆ ਬੰਦੂਕ ਦੇ ਨਾਲ ਉਸੇ ਗਨ ਦੇ ਨਾਲ ਹੀ ਇਹਨੂੰ ਮਾਰ ਕੇ ਗੋਲੀ ਮਾਰ ਕੇ ਮਾਰ ਦਿੱਤਾ ਸਰ ਕਿੰਨਾ ਬੈਂਡ ਭਾਈ ਕਿੰਨੇ ਇਦੇ ਵਿੱਚ ਇੱਕ ਵੈਪਨ ਹੈਗਾ ਜਿਹੜਾ ਅਫੈਂਸ ਦੇ ਵਿੱਚ ਯੂਜ਼ ਹੋਇਆ ਬਰਿੰਦਰ ਸਿੰਘ ਦਾ ਜੋ ਮ੍ਰਿਤਕਡਾ ਇਹ 12 ਬੋਰ ਦੀ ਗਨ ਹੈਗੀ ਹੈ ਦੋ ਨਾਲੀ ਗਨ ਹੈ ਜਿਹੜੀ ਇਹਨੇ ਲਾਇਸੈਂਸ ਵਿੱਚ ਆਪਣਾ ਇਹ ਪਿਓ ਦੇ ਨਾਮ ਦੇ ਉੱਪਰ ਇਹ ਦਾ ਲਾਇਸੈਂਸ ਹੈ ਸਰ ਤੁਸੀਂ ਗੱਲ ਕਰੋ 20 ਤਰੀਕ ਨੂੰ ਇਹ ਘਟਨਾ ਹੈਗੀ 21 ਤਰੀਕ ਨੂੰ ਪੁਲਿਸ ਨੂੰ ਪਤਾ ਲੱਗਾ ਦੋ ਦਿਨ ਲਾਸ਼ ਕਿੱਥੇ ਸੀ ਜਿੱਦਾਂ ਮੈਂ ਦੱਸਿਆ ਕਿ ਜਿਹੜਾ 20 ਤਰੀਕ ਨੂੰ ਜਦੋਂ ਇਹਦੀ ਲੜਾਈ ਹੁੰਦੀ ਪਿਓ ਦੇ ਨਾਲ ਜਦੋਂ ਕਤਲ ਕਰ ਦਿੱਤਾ ਇਹਨੇ ਤਾਂ ਇਹਨੇ ਉਸੇ ਦਿਨ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਘਰ ਦੇ ਵਿੱਚ ਹੀ ਲਾਸ਼ ਨੂੰ ਜਿਹੜਾ ਸਾਰ ਦਿੱਤਾ ਸੀਗਾ ਅਦਰਵਾਈਜ਼ ਜੇਕਰ ਮਤਲਬ ਐਸ ਪਰ ਆਪਣੇ ਟਰੈਡੀਸ਼ਨ ਦੇ ਵਿੱਚ ਦਰਵਾਜ਼ ਦੇ ਬਤਾਵਕ ਜਿਹੜਾ ਸੀਗਾ ਸੰਸਕਾਰ ਸ਼ਮਸ਼ਾਨ ਘਰ ਦੇ ਵਿੱਚ ਕੀਤਾ ਜਾਂਦਾ ਪਰੰਤੂ ਇਹਨੂੰ ਪਤਾ ਸੀਗਾ ਵੀ ਇਹਨੇ ਇੱਕ ਕ੍ਰਾਈਮ ਕੀਤਾ ਤੇ ਇਹਨੇ ਘਰ ਦੇ ਵਿੱਚ ਲੱਕੜਾ ਇਕੱਠਾ ਕਰਕੇ ਲਾਸਟ ਜਿਹੜੇ ਸਾਰ ਦਿੱਤਾ ਨਹੀਂ ਉਸ ਟਾਈਮ ਜਿਹੜੇ ਸੀਗੇ ਇਹਨੇ ਦੋ ਤਿੰਨ ਕੁਛ ਬੰਦੇ ਪਿੰਡ ਦੇ ਆਏ ਸੀਗੇ ਇਤੋਂ ਹੀ ਹੌਲੀ ਹੌਲੀ ਜਿਹੜੀ ਹੈਗੀ ਹੈ ਗੱਲ ਹੌਲੀ ਹੌਲੀ ਬਾਹਰ ਨਿਕਲਦੀ ਨਿਕਲਦੀ ਪੁਲਿਸ ਤੱਕ ਸੂਹ ਪਹੁੰਚੀ ਕਿ ਜਿਹੜੇ ਨੇ ਆਪਣੇ ਪਿਓ ਦਾ ਕਤਲ ਕੀਤਾ। ਪਰਿਵਾਰ ਦੇ ਕਿਹੜੇ ਪਰਿਵਾਰਕ ਮੈਂਬਰ ਕੌਣ ਹੈ ਕਿੰਨੇ ਭੈਣ ਭਾਈ ਹੈ। ਇਹਦਾ ਇੱਕ ਭੈਣ ਤੇ ਇੱਕ ਭਰਾ ਹੈਗੇ ਹੈ ਭੈਣ ਦੀ ਜਿਹੜੀ ਹੈਗੀ ਇੱਥੇ ਮਰੰਡੇ ਦੇ ਵਿੱਚ ਮੈਰਿਡ ਹੈ ਤੇ ਜਿਹੜਾ ਦਾ ਇੱਕ ਭਰਾ ਹੈਗਾ ਉਹ ਬਾਹਰ ਫੌਰੀਨ ਦੇ ਵਿੱਚ ਸਟੰਡ ਹੈ। ਐਸਪੀ ਸਾਹਿਬ ਇਹਦਾ ਭਰਾ ਕਿਤੇ ਫੌਰੀਨ ਜਾਂ ਆਡਾਪੋਨ ਹੈਗਾ ਨਾਲ ਨਾਲ। ਇਹ ਪਿੰਡ ਦੇ ਵਿੱਚ ਹੀ ਚਲੋ ਉਹ ਜਦੋਂ ਇਹਨੂੰ ਪਤਾ ਲੱਗਿਆ ਵੀ ਇਹਨੇ ਕ੍ਰਾਈਮ ਕੀਤਾ ਤਾਂ ਬੇਸਿਕਲੀ ਇਹਨੇ ਉਹਨੂੰ ਛਪਾਉਣ ਵਾਸਤੇ ਘਰ ਦੇ ਵਿੱਚ ਹੀ ਉਹਨੂੰ ਅੱਗ ਲਗ ਪਰਤੂ ਕੋਸ਼ ਬੰਦੇ ਜਿਹੜੇ ਪਿੰਡ ਦੇ ਵਿੱਚ ਸੀਗੇ ਜਿਨ੍ਹਾਂ ਨੂੰ ਇਸ ਤੋਂ ਤਾਂ ਸ਼ੱਕ ਹੋ ਗਿਆ ਵੀ ਇਹ ਜਿਹੜੀ ਚੀਜ਼ ਹੈਗੀ ਹੈ ਕੁਝ ਚੀਜ਼ ਹਟਕੇ ਹੋਈ ਹੈ ਕਿਉਂਕਿ ਜਨਰਲੀ ਬੇਸਿਕਲੀ ਜਦੋਂ ਵੀ ਕਿਸੇ ਬੰਦੇ ਦਾ ਮੌਤ ਹੁੰਦੀ ਹੈ ਤਾਂ ਆਪਾਂ ਸ਼ਮਸ਼ਾਨ ਘਾਟ ਦੇ ਵਿੱਚ ਜਾ ਕੇ ਸੰਸਕਾਰ ਕਰਦੇ ਹਾਂ ਪਰਤੂ ਜਦੋਂ ਉਹ ਪਿੰਡ ਦੇ ਵਿੱਚ ਇਹ ਗੱਲ ਫੈਲ ਗਈ ਵੀ ਉਹਨੇ ਘਰ ਦੇ ਵਿੱਚ ਹੀ ਜਿਹੜਾ ਉਹਦਾ ਅਗ ਲਗਾ ਕੇ ਸਾੜ ਦਿੱਤਾ ਤਾਂ ਉੱਥੋਂ ਗੱਲ ਨਿਕਲਦੀ ਨਿਕਲਦੀ ਜਿਹੜਾ ਹੈਗਾ ਮੁਖਬਰ ਖਾਸ ਨੇ ਜਿਹੜੀ ਹੈਗੀ ਐਸਐਚਓ ਥਰਮਲ ਦੇ ਧਿਆਨ ਦੇ ਵਿੱਚ ਲੈਂਦਾ ਜੇ ਤਾਂ ਸਾਡੀ ਟੀਮ ਨੇ ਜਿਹੜਾ ਹੈਗਾ ਅੱਗੇ ਜਦੋਂ ਤਫ਼ਤੀਸ਼ ਕੀਤੀ ਤਾਂ ਇਹ ਗੱਲ ਨਿਕਲ ਕੇ ਸਾਹਮਣੇ ਆਈ ਸਰ ਰਿਤਿਕ ਦੀ ਉਹ ਨਹੀਂ ਗਈ ਇਹ ਜਿਹੜਾ ਮਰਨ ਵਾਲਾ ਸੀਗਾ ਇਹਦੀ ਉਮਰ ਤਕਰੀਬਨ 70 ਸਾਲ ਦੇ ਕਰੀਬ ਸਰ ਕੀਦੇ ਬਿਆਨਾਂ ਦੇ ਬਰਤ ਤੇ ਕੀਦੇ ਬਿਆਨ ਦਿੱਤੇ ਇਹ ਸਾਡੇ ਕੋਲ ਅਸੀਂ ਸਿਕਰਟ ਇਨਫੋਰਮੇਸ਼ਨ ਦੇ ਜਿਹੜੇ ਕੀ ਮਕਦਮਾ ਦਰਜ ਕੀਤਾ ਸਰ ਇਹਦੀ ਮਦਰ ਵੀ ਹੈਗੀ ਐ ਤੇ ਦੀ ਬ੍ਰਦਰ ਤੇ ਜਿਹੜਾ ਸਿਸਟਰ ਜਿਹੜੇ ਹੈਗੇ ਉਹ ਪਹਿਲਾਂ ਹੀ ਦੱਸਿਆ ਬ੍ਰਦਰ ਇਹਦਾ ਫਾਰਮ ਦੇ ਵੇ ਸੈਟਲਡ ਹੈ ਤੇ ਜਿਹੜੀ ਸਿਸਟਰ ਹੈ ਉਹ ਇੱਥੇ ਮੈਰਿਡ ਹੈਗੀ ਹੈ ਮਾਤੇ ਇਹਦੇ ਮਾਤਾ ਨਾਲ ਵੀ ਨਾਲ ਹੀ ਇਕੱਠੇ ਹੀ ਰਹਿੰਦੇ ਸੀ ਪਰਿਵਾਰ ਵਿੱਚ ਇਹ ਪਰਿਵਾਰ ਤਾਂ ਇਕੱਠੇ ਹੀ ਰਹਿੰਦਾ ਜੀ ਸਰ ਇਹ ਜੀ ਦੇ ਮ ਨੇ ਬੇਸਿਕਲੀ ਮੈਰਿਡ ਹੈਗਾ। ਦੇ ਘਰ ਦੇ ਨਹੀਂ ਹੋਰ ਕੋਈ ਪਰਿਵਾਰ ਆਊਗਾ ਕਰੇ। ਦੇਖੋ ਇਹ ਸਾਰੇ ਚੀਜ਼ਾਂ ਅਸੀਂ ਫਰਦਰ ਕਿਉਂਕਿ ਬੇਸਿਕਲੀ ਪ੍ਰੀ ਇਲੀਮੀਨੇਰੀ ਇਨਵੈਸਟੀਗੇਸ਼ਨ ਦੇ ਵਿੱਚ ਇਹਨੇ ਕੰਫੈਸ ਕੀਤਾ ਕਿ ਮੈਂ ਇਕੱਲੇ ਨੇ ਜਿਹੜਾ ਹੈਗਾ ਗੋਲੀ ਮਾਰ ਕੇ ਉਹਨੂੰ ਮਾਰਿਆ। ਬਟ ਫਿਰ ਵੀ ਸਾਡੀ ਜਿਹੜੀ ਹੈਗੀ ਫਰਦਰ ਅਸੀਂ ਤਫਤੀਸ਼ ਜਿਹੜੀ ਹੈਗੀ ਕਲੈਕਟ ਕਰ ਰਹੇ ਹਾਂ ਜਿੱਦਾਂ ਮੈਂ ਦੱਸਿਆ ਵੀ ਸਾਡੀ ਫੋਰੈਂਸਿਕ ਦੀ ਟੀਮ ਵੀ ਐਵਿਡੈਂਸ ਕਲੈਕਟ ਕਰ ਰਹੀ ਆ ਨੇ। ਜੇ ਇਨ ਕੇਸ ਕਿਸੇ ਹੋਰ ਦਸ਼ਮੂਲੇ ਦੇ ਵਿੱਚ ਸਾਹਮਣੇ ਆਉਗੀ ਤਾਂ ਅਸੀਂ ਉਹਦੇ ਮੁਤਾਬਕ ਵੀ ਕਰਨ ਮੁਤਾਬਕ ਕਾਰਵਾਈ ਕਰਾਂਗੇ। ਸਰ ਅਸੀਂ ਉਹਦੇ ਲਾਭਦਤ ਕੀਤਾ ਜਾਊਗਾ ਜਦੋਂ ਸੰਸਕਾਰ ਕੀਤਾ ਗਿਆ ਸਮ ਬੇਸਿਕਲੀ ਜਿਹੜਾ ਕ੍ਰਾਈਮ ਹੈਗਾ ਉਹਦੇ ਵਿੱਚ ਇੰਟੈਂਸ਼ਨ ਜਿਹੜੀ ਹੈਗੀ ਮੇਨ ਬੇਸਿਕ ਰੋਲ ਹੁੰਦਾ ਵੀ ਕਿਸੇ ਦੀ ਨੀਤ ਕਿਦਾਂ ਦੀ ਸੀਗੀ ਜੇਕਰ ਕਿਸੇ ਦੀ ਇੰਟੈਂਸ਼ਨਲੀ ਇਹਦੇ ਵਿੱਚ ਸ਼ਮੂਲੀਅਤ ਪਾਏਗੀ ਤਾਂ ਡੈਫੀਨਿਟਲੀ ਐਸ ਪਰ ਲਾਅ ਦੇ ਖਿਲਾਫ ਕਰਦੀ ਕੀਤੀ ਜਾਵੇ ਸਰ ਇਸ ਕੇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਨਿਕਲਿਆ ਜੀ ਮੇ ਜਿਸ ਤਿਹਰੇ ਬਾਸਪਤ ਲੋਕ ਸੰਸਦਾਂ ਤੇ ਪਹੁੰਚੇ ਕੀ ਉਹਨਾਂ ਨੂੰ ਦੱਸਿਆ ਨਹੀਂ ਗਿਆ ਜਾਂ ਉਹਨਾਂ ਨੂੰ ਮਿਸਗਾਈਡ ਕੀਤਾ ਗਿਆ ਇਹਨਾਂ ਨੂੰ ਪਤਾ ਸੀ ਦੇਖੋ ਜੇ ਜਿੱਦਿ ਕੋਈ ਇਹਨੇ ਪੁੱਛ ਗਏ ਇਸ ਦੇ ਵਿੱਚ ਇਹ ਦੱਸਿਆ ਵੀ ਜਦੋਂ ਉਹਨਾਂ ਨੇ ਗੋਲੀ ਮਾਰ ਦਿੱਤੀ ਸੀਗੀ ਤੇ ਇਹਨੇ ਇਕੱਲੇ ਨੇ ਜਿਹੜਾ ਹੈਗਾ ਲੱਕੜਾਂ ਇਕੱਠੀਆਂ ਕਰਕੇ ਤੇ ਇੱਕ ਜਿਵੇਂ ਆਪਾਂ ਚਿਖਾ ਬਣਾਉਂਦੇ ਆ ਉਸ ਤਰ੍ਹਾਂ ਬਣਾ ਕੇ ਤੇਲ ਪਾ ਕੇ ਰੱਖ ਲਿਆ ਜਦੋਂ ਆਏ ਤੇ ਉਹਨਾਂ ਨੂੰ ਦੱਸਿਆ ਵੀ ਜਿਹੜਾ ਹੈਗਾ ਮੇਰਾ ਪਿਓ ਜਿਹੜਾ ਹੈਗਾ ਮਰ ਗਿਆ ਤੇ ਮੈਂ ਦਾ ਸੰਸਕਾਰ ਕਰ ਰਿਹਾ ਤਾਂ ਬੇਸਿਕਲੀ ਇਹਨੇ ਉਹਨੂੰ ਉੱਥੇ ਸਾੜ ਕੇ ਮਾਰਨ ਦੀ ਕੋਸ਼ਿਸ਼ ਕੀਤੀ ਮਤਲਬ ਫਰਦੂਬੋਲ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਜਿੱਦਾਂ ਮੈਂ ਪਹਿਲਾਂ ਹੀ ਦੱਸਿਆ ਵੀ ਟ੍ਰੈਡੀਸ਼ਨ ਦੇ ਵਿੱਚ ਆਪਾਂ ਉਹਦਾ ਸ਼ਮਸ਼ਾਨ ਘਾਟ ਦੇ ਵਿੱਚ লাশ ਦਾ ਆਪਾਂ ਸੰਸਕਾਰ ਕਰਦੇ ਆ ਉਤੋਂ ਹੀ ਕੁਝ ਲੋਕਾਂ ਨੂੰ ਸ਼ੱਕ ਹੋ ਗਿਆ ਤੇ ਸ਼ੱਕ ਦੇ ਆਧਾਰ ਤੇ ਕੁਝ ਨੇ ਜਿਹੜੀ ਇਨਫੋਰਮੇਸ਼ਨ ਜਿਹੜਾ ਸਾਡਾ ਬੰਦਾ ਸੀਗਾ ਉਹਨੇ ਸਾਨੂੰ ਇਨਫੋਰਮੇਸ਼ਨ ਪਾਸ ਆ ਉਹਨੂੰ ਕੀਤੀ ਵੀ ਆਹ ਚੀਜ਼ ਕੁਝ ਜਿਹੜੀ ਹੈਗੀ ਹੈ ਕਿਸੇ ਇਦੇ ਵਿੱਚ ਸਾਨੂੰ ਕਿਸੇ ਕਿਸੇ ਕ੍ਰਾਈਮ ਦੀ ਜਿਹੜੀ ਹੈਗੀ ਬੂ ਆ ਰਹੀ ਹੈ ਸੋ ਬੇਸਿਕਲੀ ਅਸੀਂ ਉਸ ਚੀਜ਼ ਨੂੰ ਜਦੋਂ ਵੈਰੀਫਾਈ ਕੀਤਾ ਤਾਂ ਜਿਹੜੀ ਹੈਗੀ ਹੈ ਕ੍ਰਾਈਮ ਜਿਹੜਾ ਹੈਗਾ ਡਿਸਕਲੋਸ ਹੋ ਗਿਆ ਇਹਨਾਂ ਰਾਤ ਨੂੰ ਤਸੰਸ ਕਰਕੇ ਦੇਖੇ ਤੇ ਨਾ ਡੇ ਟਾਈਮ ਹੀ ਕਰਤਾ ਸੀਗਾ ਨਸ਼ਾ ਲੁਕਾ ਕਰਤਾ ਸੀ ਨਹੀਂ ਉਹ ਤਾਂ ਜਿਹੜੇ ਹੈਗੀ ਫਿਲਹਾਲ ਤਾਂ ਨਸ਼ੇ ਵਾਲੀ ਗੱਲ ਸਾਹਮਣੀ ਨਹੀਂ ਹੈ ਫਰ ਫਿਰ ਵੀ ਡੋਗ ਟੈਸਟ ਦਾ ਕਰਾ ਕੇ ਕਲੀਅਰ ਕਰਾਵਾਂਗੇ ਇੱਥੇ ਐਸਾ ਫਾਦਰ ਨਾਲ ਡਿਫਰੈਂਸ ਜਿਹੜੇ ਨੇ ਇੰਨੀ ਕੁ ਦੇਰ ਤੋਂ ਸੀ ਤੇ ਕਿਉਂ ਸੀ ਪਹਿਲਾਂ ਤਾਂ ਦੇਖੋ ਥੋੜੀ ਬਹੁਤ ਇਹਨਾਂ ਦੀ ਪਹਿਲਾਂ ਤਾਂ ਸ਼ੁਰੂ ਤੋਂ ਲੜਾਈ ਚੱਲ ਰਹੀ ਸੀ ਕਿਉਂਕਿ ਬੇਸਿਕਲੀ ਜ਼ਮੀਨ ਜਿਹੜੀ ਸੀਗੀ ਮੰ ਪ੍ਰੋਸੀਜਨਰ ਲੋਕ ਲੈ ਕੇ ਪਹਿਲਾਂ ਵੀ ਛੋਟੀ ਮੋਟੀ ਟਕਰਾਹਲ ਹੁੰਦੀ ਰਹਿੰਦੀ ਸੀਗੀ ਬਟ ਇਸ ਦਿਨ ਜਿਹੜੀ ਹੈਗੀ ਟਕਰਾਹਲ ਜ਼ਿਆਦਾ ਵੱਧ ਗਈ ਸਰ ਪਿੰਡ ਦੀ ਵਾਇਲਡ ਘਰ ਨਹੀਂ ਹੈਗੇ ਉਹ ਸਾਰੇ ਇਨਵੈਸਟੀਗੇਟ ਕਰਾਂਗੇ ਜ਼ਮੀਨ ਕਿਹਦੀ ਹੈ ਜੀ ਤਾਂ ਜ਼ਮੀਨ ਜਿਹੜੀ ਹੈਗੀ ਆ ਉਹਦੇ ਬਾਰੇ ਜਿਹੜੀ ਹੈਗੀ ਫਿਲਹਾਲ ਮੈਂ ਕਮੈਂਟ ਨਹੀਂ ਕਰ ਸਕਦਾ ਕਿਉਂਕਿ ਉਹ ਰੈਵਨਿਊ ਡਿਪਾਰਟਮੈਂਟ ਤੋਂ ਅਸੀਂ ਲਵਾਂਗੇ ਬਟ ਹਾਂ ਪ੍ਰੋਪਰਟੀ ਸਬੰਧੀ ਡਿਸਪੂਟ ਇਹਨਾਂ ਦਾ ਸੀਗਾ ਸਰ ਜਿਹੜਾ ਵਿਆਹ ਸੀ ਮੈਂ ਵਿਆਹ ਸੀ ਅ ਬੱਚੇ ਜਿਹੜੇ ਹੈਗੇ ਉਹ ਬੇਸਿਕਲੀ ਆ ਪੋਸਟ ਟਾਈਮ ਘਰ ਸੀਗੇ ਨਹੀਂ ਸੀਗੇ ਇਹ ਇਨਵੈਸਟੀਗੇਸ਼ਨ ਦੇ ਵਿੱਚ ਕਲੀਅਰ ਕਰ ਦੋ ਪੰਜਾਬ ਪੁਲਿਸ ਹੈ i <laughs> you